14 ਤਰੀਕ ਨੂੰ ਦਿਲਬਖ ਸਿੰਘ ਪੁੱਤਰ ਨਰਿੰਦਰ ਸਿੰਘ ਜੀ ਸੀਗਾ ਤੇ ਉਹ ਉਸਨੇ ਸਾਡੇ ਫਤੇਗੜ ਚੂੜੀਆਂ ਥਾਣੇ ਦੇ ਵਿੱਚ ਆਪਣਾ ਇੱਕ ਬਿਆਨ ਲਿਖਾਇਆ ਕਿ ਜਿਹੜੀਆਂ 10 ਤਰੀਕ ਨੂੰ ਰਾਤ ਨੂੰ ਮੈਂ ਆਪਣੀਆਂ ਬੱਚਾ ਜਿਹੜੀਆਂ ਹੈਗੀਆਂ 8 ਮਤਲਬ 8 ਵਜੇ ਬੰਨ ਕੇ ਆਪਣੇ ਵਾਪਸ ਘਰ ਆਇਆ ਸੀਗਾ ਕਿ ਘਰ ਤੇ ਹਵੇਲੀ ਦੇ ਵਿੱਚ 600 ਮੀਟਰ ਦਾ ਡਿਸਟੈਂਸ ਹੈਗਾ ਤੇ ਸਵੇਰੇ ਜਦੋਂ 11 ਤਰੀਕ ਨੂੰ 5 ਵਜੇ ਆਪਣੀਆਂ ਵਜਾ ਨੂੰ ਪੱਠੇ ਪਾਉਣ ਗਿਆ ਤੇ ਉਹਨੇ ਦੇਖਿਆ ਕਿ ਉਹਦੀਆਂ ਤਿੰਨ ਵਜਾ ਖੁਰਲੀ ਤੇ ਨਹੀਂ ਸੀਗੀਆਂ ਇਸੇ ਤਹਿਤ ਅਸੀਂ 55/24 ਮਕਦਮਾ ਜਿਹੜਾ ਦਰਜ ਕੀਤਾ ਗਿਆ 457 ਤੇ 380 ਤਹਿਤ ਅਸੀਂ ਮਕਦਮਾ ਦਰਜ ਕੀਤਾ ਗਿਆ ਉਸ ਤੋਂ ਬਾਅਦ ਅਸੀਂ ਮਾਰਯੋਗ ਐਸਐਸਪੀ ਮਾਮਲੀ ਦਿਸ਼ਾ ਨਿਰਦੇਸ਼ ਹਟ ਅਲੱਗ-ਅਲੱਗ ਟੀਮਾਂ ਦਾ ਸੰਗਠਨ ਕਰਵਾਇਆ ਗਿਆ ਤੇ ਅਲੱਗ-ਅਲੱਗ ਪੱਖ ਤੋਂ ਜਿਹੜੇ ਇਨਵੈਸਟੀਗੇਸ਼ਨ ਹੋ ਹੰਗਾਲਿਆ ਗਿਆ ਇਸੇ ਤਰ੍ਹਾਂ ਹੀ ਮੱਝਾਂ ਚੋਰੀ ਕਰਨ ਦੇ ਸਬੰਧ ਸਮੇਂ ਅਸੀਂ ਡੰਪ ਜਿਹੜਾ ਚੁਕਵਾਇਆ ਪ੍ਰੋਪਰ ਜਿਹੜੇ ਅਸੀਂ ਕਾਲ ਡਿਟੇਲਸ ਹੀ ਆ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਹੰਗਾਲਿਆ ਗਿਆ ਐਂਡ 60 ਫੁੱਟ ਦੀ ਪ੍ਰੋਪਰਟੀ ਕਿ ਨਾਲ ਚੈੱਕ ਕੀਤੀ ਗਈ ਇਸ ਦੇ ਤੈਥ ਹੀ 18 ਤਰੀਕ ਨੂੰ ਅਸੀਂ ਜਿਹੜੇ ਹੈਗੇ ਆ ਗੁਰਪ੍ਰੇਤ ਸਿੰਘ ਉਰਫ ਪੇਚਾ ਗੁਰਨਾਮ ਸਿੰਘ ਉਰਫ ਗਾਮਾ ਤੇ ਵਿਕਰਮਜੀਤ ਸਿੰਘ ਜਿਹੜਾ ਵਿੱਕੀ ਹੈਗਾ ਤਿੰਨ ਵਿਅਕਤੀ ਨੂੰ ਗ੍ਰਫਤਾਰ ਕੀਤਾ ਗਿਆ ਤੇ ਜਿਸ ਦੀ ਪੁਸ਼ਟੀ ਵਿੱਚ ਦਰਾਂ ਸਾਨੂੰ ਪਤਾ ਲੱਗਾ ਕਿ ਇਹਨਾਂ ਨੇ ਜਿਹੜੀਆਂ ਇਹ ਤਿੰਨ ਵਜਾ ਜਿਹੜੀਆਂ ਚੋਰੀ ਕੀਤੀਆਂ ਆ ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਕੋਲ ਇੱਕ ਹਾਥੀ ਸੀਗਾ ਤੇ ਇੱਕ ਬਲੈਰੋ ਕੈਂਪਰ ਮਿਦਰਾ ਦਾ ਸੀਗਾ ਉਹ ਵੀ ਅਸੀਂ ਜਿਹੜਾ ਵਾਰਦਾ ਦੇ ਸਮੇ ਵਰਤਿਆ ਗਿਆ ਸੀਗਾ ਉਸ ਨੂੰ ਵੀ ਅਸੀਂ ਜਿਹੜਾ ਆਪਣੇ ਕਬਜ਼ੇ ਵਿੱਚ ਲਿਆ ਡਿਊਰਿੰਗ ਅਨਵੈਸਟੀਗੇਸ਼ਨ ਸਾਨੂੰ ਪਤਾ ਲੱਗਾ ਕਿ ਇਸ ਨੇ ਜੜੀਆਂ ਹੈਗੀਆਂ 17 ਹੋਰ ਜਿਹੜੀਆਂ ਇਹੋ ਜਿਹੀਆਂ ਮੱਜਾਂ ਚੋਰੀ ਕਰਨ ਦੀਆਂ ਵਾਰਦਾਤਾਂ ਨੂੰ 17 ਨੂੰ ਅੰਜਾਮ ਦਿੱਤਾ ਹੈਗਾ ਤੇ ਕਰੀਬ 50 ਦੇ ਕਰੀਬ ਜਿਹੜੀਆਂ ਮੱਜਾਂ ਇੰਨੇ ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਇਨਫੈਕਟ ਦਿਹਾਤੀ ਅੰਮ੍ਰਿਤਸਰ ਦੇ ਵਿੱਚੋਂ ਵੀ ਚੋਰੀ ਕੀਤੀਆਂ ਗਈਆਂ ਤੇ ਇਹਨਾਂ ਦੇ ਤਹਿਤ ਅਲੱਗ-ਅਲੱਗ ਪਹਿਲਾਂ ਵੀ ਮੁਕਦਮੇ ਦਰਜ ਸੀਗੇ ਤੇ ਸਾਡੇ ਪੁਲਿਸ ਸਟੇਸ਼ਨ ਦੇ ਵਿੱਚ ਫਤੇਗੜ ਚੂੜੀਆਂ ਘਣੀਆਂ ਕਿ ਬੰਗਰ ਡੇਰਾ ਬਾਬਾ ਨਾਨਕ ਦੀ ਵਿੱਚ ਵੀ ਇਹਨਾਂ ਦੇ ਮੁਕਦਮੇ ਆਲਰੇਡੀ ਪਹਿਲਾਂ ਦਰਜ ਸੀਗੇ ਤੇ ਕਰਦੇ ਕਿਸੇ ਦੀ ਮੱਜਾਂ ਮੱਜਾ ਨੂੰ ਚੋਰੀ ਕਰਕੇ ਇਹ ਜਿਹੜੇ ਹੈਗੇ ਸੀਗੇ ਡੇਰਾਬਸੀ ਦੇ ਵਿੱਚ ਲਜਾਇਆ ਜਾਂਦਾ ਸੀਗਾ ਆਪਣੇ ਜਿਹੜਾ ਬਲੈਰੋ ਕੈਂਪਰ ਦੇ ਹਾਥੀ ਦੇ ਵਿੱਚ ਲਾ ਜਾ ਕੇ ਡੇਰਾਬਸੀ ਜਿਹੜੀਆਂ ਹੈ ਮੀਟ ਦੀਆਂ ਫੈਕਟਰੀਆਂ ਉਹਨਾਂ ਦੇ ਵਿੱਚ ਜਿਹੜਾ ਹੈਗਾ ਮੱਜਾ ਨੂੰ ਆ ਵੇਚਿਆ ਜਾਂਦਾ ਸੀ ਮੀਟ ਦੇ ਭਾਰ ਦੇ ਵਿੱਚ ਭਾਰ ਦੇ ਨਾਲ ਵੇਚਿਆ ਜਾਂਦਾ ਸੀਗਾ ਤੇ ਮੀਟ ਬਣਾ ਕੇ ਉਹਨਾਂ ਨੂੰ ਬਾਹਰ ਕੰਟਰੀ ਦੇ ਵਿੱਚ ਐਕਸਪੋਰਟ ਕੀਤਾ ਜਾਂਦਾ ਸੀ ਅਨਜੀ ਫਲਹਾਲ ਜਿਹੜੀਆਂ ਅਸੀਂ ਆਪਣੀ ਇਨਵੈਸਟੀਗੇਸ਼ਨ ਪੱਖ ਤੋਂ ਹੰਗਾਲਿਆ ਗਿਆ ਜਿਹੜੀਆਂ ਫੈਕਟਰੀਆਂ ਡੇਰਾ ਬਸੀ ਤੇ ਵਿੱਚ ਹੈਗੀਆਂ ਉਹ ਸਰਟੀਫਾਈਡ ਅਥਾਰਟिटीज ਅਥੋਰਾਈਜ਼ਡ ਹੈਗੀਆਂ ਬਟ ਇਹਦੇ ਵਿੱਚ ਇਹ ਸੀ ਕਿ ਇਹ ਜਿਹੜੀਆਂ ਮੱਜਾ ਉਹ ਕਿਸੇ ਹੋਰ ਟਰੇਡ ਨਾਲ ਗੱਲ ਕਰਕੇ ਤੇ ਉੱਥੇ ਥਰੂ ਉੱਥੇ ਹੀ ਉਹ ਵੇਚ ਦਿੰਦੇ ਸੀ। ਇਤ ਦੇ ਏਰੀਆ ਦਾ ਕੋਈ ਹੈਗਾ ਅਸੀਂ ਰੈਕੀ ਕਰਦੇ ਸੀ ਪਹਿਲਾਂ ਇਸ ਤਰ੍ਹਾਂ ਦਾ ਨਹੀਂ ਇਹ ਜਿਹੜੀ ਇਹ ਜਿਹੜੇ ਹੈਗੇ ਆ ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਹੈਗੇ ਅਚਨਾਲਾ ਥਾਣੇ ਦੀ ਬਟ ਇਹ ਪਹਿਲਾ ਰੈਕੀ ਕਰਦੇ ਸੀਗੇ ਕਿ ਕਿਸ ਹਵੇਲੀ ਦੇ ਵਿੱਚ ਜਿਹੜੀਆਂ ਹੈਗੀਆਂ ਪ੍ਰੋਪਰ ਵਧੀਆ ਤਰੀਕੇ ਦੀਆਂ ਮੱਜਾਂ ਹੈਗੀਆਂ ਨੇ ਤੇ ਮੱਜਾਂ ਤੋਂ ਬਾਅਦ ਜਿਹੜਾ ਹੈਗਾ ਉਹ ਉੱਥੇ ਰੈਕੀ ਕਰਕੇ ਕਿੱਥੇ ਉਹਨਾਂ ਨੇ ਹਾਤੀ ਚ ਬਲਾਰੋ ਕੈਂਪਰ ਖੜਾ ਕਰਨਾ ਇਸੇ 800 ਮੀਟਰ ਦੂਰ ਤਾਂ ਜੋ ਕਿਸੇ ਵੀ ਕੈਮਰੇ ਦੇ ਵਿੱਚ ਨਾ ਆ ਸਕਣ ਤੇ ਉਥੋਂ ਮੱਜਾਂ ਜਿਹੜੀਆਂ ਹੈਗੀਆਂ ਚਲਾ ਕੇ ਪੈਦਲ ਚਲਾ ਕੇ ਉਸ ਤੋਂ ਬਾਅਦ ਕਿਤੇ نیچے 600 ਕਿਲੋਮੀਟਰ ਤੋਂ ਅ ਦੂਰ ਜਾ ਕੇ ਉਸ ਕੈਂਪਰ ਵਿੱਚ ਲੱਧੀਆਂ ਜਾਂਦੀਆਂ ਸੀਗੇ ਇਹ ਜੋਇੰਟ ਇਸ ਤਰ੍ਹਾਂ ਹੋਇਆ ਹੈ ਕੈਂਪ ਅ ਦੇਖੋ ਜੀ ਜਿਹੜਾ ਗੁਰਪ੍ਰੀਤ ਸਿੰਘ ਪੇਜਾ ਤੇ ਗੁਰਨਾਮ ਸਿੰਘ ਗਾਮਾ ਹੈਗਾ ਇਹ ਆਪਸ ਦੇ ਵਿੱਚ ਰਿਸ਼ਤੇਦਾਰੀ ਹੈਗੀ ਚਾਚਾ ਭਤੀਜਾ ਹੈਗਾ ਤੇ ਵਿੱਕੀ ਜਿਹੜਾ ਹੈਗਾ ਐਜ਼ ਇੱਕ ਮੁੰਛੀ ਇਹਨਾਂ ਦਾ ਕੰਮ ਕਰਦਾ ਹੈ ਤੇ ਇਹ ਆਪਸੀ ਲੈਵਲ ਤੇ ਇਹ ਕਾਫੀ ਸਮੇਂ ਤੋਂ ਹੀ ਜਿਹੜੀਆਂ ਚੋਰੀਆਂ ਨੂੰ ਅਜਾਮ ਦੇ ਰਹੇ ਸੀਗੇ ਇਸ ਟਾਈਮ ਨੂੰ ਪੜ ਕੇ ਪੁਲਿਸ ਕਿੰਨੀ ਵੱਡੀ ਕਾਮਯਾਬੀ ਸੁਣੋ ਇਹ ਸੀ ਇੱਥੇ ਨੂੰ ਓਵਰਲ ਜੇ ਪੂਰੇ ਮਾਝੇ ਦੀ ਗੱਲ ਕੀਤੀ ਜਾਵੇ ਤਾਂ ਚੋਰੀ ਦੀ ਗੱਲ ਹੈ ਅ ਦੇਖੋ ਜੀ ਚੋਰੀਆਂ ਤਾਂ ਹਰ ਇਲਾਕੇ ਵਿੱਚ ਹੁੰਦੀਆਂ ਹੈ ਕਿ ਕਦੀ ਸਮਾਨ ਦੀ ਹੋ ਜਾਂਦੀ ਹੈ ਕਿਸੇ ਕਿਸੇ ਚੀਜ਼ ਦੀ ਹੋ ਜਾਂਦੀ ਹੈ ਬਟ ਮੈਂ ਬਟਾਲਾ ਪੁਲਿਸ ਦੀ ਸਭ ਤੋਂ ਵੱਡੀ ਕਾਮਯਾਬੀ ਸਮਝੂਗੀ ਇਹਦੇ ਵਿੱਚ ਕਿ ਜਿਹੜੇ ਵਿਚਾਰੇ ਬੇਜਵਾਲ ਡੰਗਰ ਅਲੱਗ-ਅਲੱਗ ਜਗ੍ਹਾ ਤੋਂ ਚੋਰੀ ਕਰਕੇ ਇਹਨਾਂ ਫੈਕਟਰੀਆਂ ਦੇ ਵਿੱਚ ਵੜੇ ਜਾ ਰਹੇ ਨੇ ਸਭ ਤੋਂ ਮੇਨ ਵੱਡੀ ਗੱਲ ਹੈ ਕਿ ਸਾਡੀ ਬਟਾਲਾ ਪੁਲਿਸ ਤਹ ਤੱਕ ਪਹੁੰਚੀ ਹੈ ਕਿ ਇਹ ਐਕਚੁਅਲੀ ਬੇਜਵਾਲ ਡੰਗਰਾਂ ਦਾ ਕਿੱਥੇ ਕੀਤਾ ਕੀ ਜਾਂਦਾ ਜੀ ਜੀ ਜਦੋਂ ਜਦੋਂ ਅਸੀਂ ਜੀ ਜਦੋਂ ਅਸੀਂ ਇਹਨਾਂ ਦੇ ਬੈਂਕ ਡਿਟੇਲਸ ਨੂੰ ਪ੍ਰੋਪਰਲੀ ਚੈੱਕ ਕੀਤਾ ਗਿਆ ਜਿਹੜਾ ਹਾਥੀ ਤੇ ਬਲੈਰੋ ਕੈਂਪਰ ਨੂੰ ਵੀ ਅਸੀਂ ਆਪਣੇ ਅ ਫਰਦਰ ਹਵਾਲਗੀ ਦੇ ਵਿੱਚ ਲਿਆ ਤੇ ਦੈਨ ਉਸ ਤੋਂ ਬਾਅਦ ਜਿਹੜਾ ਹੈਗਾ ਸੀਗਾ ਇਹਨਾਂ ਦੀ ਬੈਂਕ ਡਿਟੇਲ ਦੇ ਵਿੱਚ ਕਰੀਬ ਜਿਹੜੇ ਹੈਗੇ 8 ਲੱਖ ਰੁਪਇਆ ਨੂੰ ਵੀ ਫ੍ਰੀਜ਼ ਕਰਵਾਇਆ ਗਿਆ ਕਿਉਂਕਿ ਜਦੋਂ ਵੀ ਇਹ ਮੱਜਾ ਚੋਰੀ ਕਰਕੇ ਵਾਪਸ ਆਉਂਦੀ ਸੀ ਇਹਦੇ ਨਾਲ ਦੀ ਨਾਲ ਹੀ ਐ ਐਸਡੀਐਫਸੀ ਬੈਂਕ ਸੀਗਾ ਇਹਨਾਂ ਦਾ ਅਕਾਊਂਟ ਉਹਦੇ ਵਿੱਚ ਜਮਾ ਕਰਵਾਂਦੀ ਸੀਗੀ ਗੁਰਨਾਮ ਸਿੰਘ ਗਾਮਾ ਤੇ ਜਿਹੜਾ ਹੈਗਾ ਵਾ ਗੁਰਪ੍ਰੇਮ ਸਿੰਘ ਭੇਜਾ ਉਹਦਾ ਜੁਆਇੰਟ ਅਕਾਊਂਟ ਸੀਗਾ ਤੇ ਜਿਹੜਾ ਵਿਕਰਮਜੀਤ ਵਿੱਕੀ ਸੀਗਾ ਉਹ ਆਪਣਾ ਜਿਹੜਾ ਅਕਾਊਂਟ ਅਲੱਗ ਸੀਗਾ ਉਹਦੇ ਵਿੱਚ ਯੂਜ਼ ਕਰਦਾ ਸੀ ਬਟ ਉਹਨੇ ਆਪਣੇ ਜਿਹੜੇ ਟਾਈਮ ਟੂ ਟਾਈਮ ਖਰਚ ਕਰ ਲੈਂਦਾ ਸੀ ਬਰਾਬਰ ਪੈਸੇ ਬਣਦੇ ਸੀਗੇ क्योंकि मजा है वो दे दे देश दुनिया की हर खबर सबसे पहले देखने के लिए फॉलो करे दैनिक सवेरा टीवी यूट्यूब फेसबुक इंस्टाग्राम एक्स और वटसएप चैनल पर